ਅੱਜ ਸੰਗਰੂਰ ਦੇ ਵਿੱਚ 14.31 ਕਰੋੜ ਰੁਪਈਆ, ਯਾਨੀ ਕਿ 14 ਕਰੋੜ 31 ਲੱਖ ਰੁਪਈਏ ਦੇ ਨਾਲ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਤੇ ਸੜਕਾਂ ਨੂੰ ਸਾਫ਼ ਕਰਨ ਵਾਲੀਆਂ 216 ਮਸ਼ੀਨਾਂ ਜਿਹੜੀਆਂ ਸੰਗਰੂਰ ਨੂੰ ਅੱਜ ਭੇਟ ਕੀਤੀਆਂ। ਟੋਟਲ ਅਸੀਂ 730 ਮਸ਼ੀਨਾਂ ਖਰੀਦੀਆਂ ਹੁਣ ਤੱਕ, 40 ਕਰੋੜ ਦੇ ਲਗਭਗ ਬਜਟ ਹੈ। ਇਹਦੇ 'ਚ ਛੋਟੀਆਂ ਵੀ ਨੇ ਗਲੀਆਂ 'ਚ ਜਾਣ ਵਾਲੀਆਂ ਮਸ਼ੀਨਾਂ ਤੇ ਵੱਡੇ ਟਰੱਕ ਵੀ ਨੇ, ਜਿਹਨੂੰ ਆਪਾਂ ਸੁਪਰ ਸਕਸ਼ਨ ਮਸ਼ੀਨਾਂ ਕਹਿੰਦੇ ਆ। ਇਹ ਕਲਸਟਰ ਜਿਹੜਾ ਸੰਗਰੂਰ ਨੂੰ ਬਣਾਤਾ ਹੈੱਡ ਆਫਿਸ, ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਵੀ ਜੇ ਲੋੜ ਹੋਊਗੀ ਤਾਂ ਇੱਥੋਂ ਜਾ ਕੇ ਉਹਨਾਂ ਦਾ ਸੀਵਰੇਜ ਦਾ ਇੱਕ ਦਿਨ ਦਾ ਜਾਂ 2 ਦਿਨ ਦਾ ਕੰਮ ਕਰਕੇ ਵਾਪਸ ਫੇਰ ਇੱਥੇ ਆ ਜਾਇਆ ਕਰਨਗੇ। ਤੇ ਨਾਲ ਟੈਕਨੀਕਲ ਸਟਾਫ ਵੀ 2 ਸਾਲ ਵਾਸਤੇ ਉਹਨਾਂ ਕੰਪਨੀਆਂ ਨੇ ਭੇਜਿਆ ਕਿ ਟੈਕਨੀਕਲੀ ਕਿਵੇਂ ਚਲਾਉਣੀਆਂ ਨੇ। ਸੋ ਹੁਣ ਇਹ ਸ਼ਹਿਰਾਂ ਦੀ ਸਫਾਈ ਜਿਹੜੀ ਹੈ ਬੜੀ ਦੇਰ ਤੋਂ ਇੱਕ ਨਸੂਰ ਬਣੀ ਪਈ ਹੈ। ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ। ਆਬਾਦੀ ਵਧਣ ਦੇ ਨਾਲ ਨਾਲ, ਕਲੋਨੀਆਂ ਵਧਣ ਦੇ ਨਾਲ ਨਾਲ ਲਿਫਾਫੇ ਜਗ੍ਹਾ ਜਗ੍ਹਾ ਪਏ ਨੇ, ਸੀਵਰੇਜ ਕਿਤੋਂ ਸਟਕ ਹੋ ਗਿਆ। ਉਹਦੇ ਵਾਸਤੇ ਪਹਿਲਾਂ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ, ਉਹ ਵਿੱਚ ਵੜ ਕੇ ਸੀਵਰੇਜ ਦੇ ਮੇਨ ਹੋਲ ਨੂੰ ਖੋਲ੍ਹ ਕੇ ਉਹ ਸਫਾਈਆਂ ਕਰਦੇ ਸੀ। ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ, ਅੰਦਰ ਗੈਸ ਬਣ ਜਾਂਦੀ ਹੈ, ਮੌਤਾਂ ਵੀ ਬਹੁਤ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਹਿਣਗੇ ਉਹੀ, ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ, ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ। ਹੁਣ ਉਹ ਬਾਹਰ ਖੜ੍ਹੇ ਹੋ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕੀਤਾ ਜਾਊਗਾ। ਇਹ ਪ੍ਰੋਜੈਕਟ ਜਿਹੜਾ ਹੈ, ਇਹਦੇ 'ਚ ਪੰਪਿੰਗ ਸੈੱਟ ਵੀ ਨੇ, ਸੀਵਰ ਇਨਸਪੈਕਸ਼ਨ ਕੈਮਰਾਜ਼ ਵੀ ਨੇ। ਅੰਦਰ ਕੈਮਰਾ ਲਾ ਕੇ ਪਤਾ ਲੱਗ ਜਾਊਗਾ ਕਿੱਥੋਂ ਸਟਕ ਹੋਇਆ ਹੋਇਆ ਪਾਣੀ, ਕਿੱਥੇ ਕੀ। Latest cameras, jetting cum suction machine ਹੈ, ਮਾਊਸ ਜੈਟਰ ਮਸ਼ੀਨ ਨੇ, ਈ ਰਿਕਸ਼ਾ ਮਾਊਂਟਡ ਜਿਹੜਾ ਉਹ ਵੀ ਮਸ਼ੀਨ ਹੈਗੀ ਹੈ, ਈ ਰਿਕਸ਼ੇ ਨਾਲ ਜਿਹੜੀ ਚੱਲਦੀ ਹੈ, ਤੇ ਗ੍ਰੈਬ ਬਕਟ ਮਸ਼ੀਨਾਂ ਨੇ ਵੱਡੀਆਂ। ਸੋ ਗੱਡੀਆਂ ਨੂੰ ਹਰੀ ਝੰਡੀ ਦੇਤੀ ਹੈ ਤੇ ਸੰਗਰੂਰ ਦੇ ਕਲਸਟਰ ਨੂੰ ਪਹਿਲਾ ਜਿਹੜਾ ਖੇਪ ਜਿਹੜੀ ਹੈ ਉਹ ਮਿਲ ਗਈ ਹੈ। ਸੋ ਆਪਣੇ ਵੱਲੋਂ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਫੇਰ ਰੰਗਲਾ ਪੰਜਾਬ ਬਣਾਈਏ, ਹੱਸਦਾ ਖੇਡਦਾ ਪੰਜਾਬ, ਗਿੱਧੇ ਭੰਗੜੇ ਵਾਲਾ ਪੰਜਾਬ ਬਣਾਈਏ।